ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦਾ ਆਪਾਂ ਬਲੌਗ ਸਟਾਰਟ ਕਰਦੇ ਹਾਂ ਵੀ ਘੜੇ ਜਾਂ ਤੌੜੇ ਦਾ ਪਾਣੀ ਠੰਡਾ ਕਿਵੇਂ ਰਹਿ ਸਕਦਾ ਵਾ। ਤੇ ਉਸ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ ਜੀ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਚਲੋ ਜੀ, ਅੱਜ ਆਪਾਂ ਵੀਡੀਓ ਸਟਾਰਟ ਕਰਦੇ ਆਂ ਵੀ ਤੌੜਾ, ਅਸੀਂ ਤਾਂ ਤੌੜਾ ਕਹਿੰਦੇ ਆ, ਘੜਾ ਨਹੀਂ ਕਹਿੰਦੇਗੇ, ਮਾਲਵੇ ਦੇ ਵਿੱਚ ਤੌੜਾ ਬੋਲਿਆ ਜਾਂਦਾ ਇਹਨਾਂ ਨੂੰ। ਤੇ ਵੀ ਤੌੜੇ ਦਾ ਪਾਣੀ ਆਪਾਂ ਕਿਵੇਂ ਠੰਡਾ ਰੱਖ ਸਕਦੇ ਆ। ਬਹੁਤ ਸਾਰੀਆਂ ਤੁਸੀਂ ਵੀਡੀਓ ਵੀ ਵੇਖੀਆਂ ਹੋਣਗੀਆਂ YouTube ਚੈਨਲਾਂ ਤੇ, ਤੇ ਪਰ ਮੇਰਾ ਮੰਨਣਾ ਕੁਝ ਹੋਰ ਹਿਸਾਬ ਦਾ। ਤੁਸੀਂ ਬਣੇ ਰਹੋ ਵੀਡੀਓ ਤੇ, ਹਨਾ। ਵੀ ਅੱਜ ਆਪਾਂ ਤੁਹਾਨੂੰ ਦੱਸਦੇ ਵੀ ਅਸੀਂ ਘੜੇ ਨੂੰ ਜਾਂ ਤੌੜੇ ਨੂੰ ਕਿਵੇਂ ਵਰਤੋਂ ਵਿੱਚ ਲਿਆਉਣੇ ਆ, ਆਪਣਾ ਨਵਾਂ ਘੜਾ, ਕਿਉਂਕਿ ਪਹਿਲਾਂ ਗਰਮੀ ਸਟਾਰਟ ਹੋਈ ਸੀ ਤਾਂ ਮੀਂਹ ਪੈਣ ਲੱਗ ਗਿਆ ਸੀ, ਠੰਡ ਹੋ ਗਈ ਸੀ, ਇੰਨੀ ਜ਼ਰੂਰਤ ਨਹੀਂ ਸੀਗੀ। ਤੇ ਹੁਣ ਗਰਮੀ ਸਟਾਰਟ ਹੋ ਗਈ ਹੈ, ਝੋਨਾ ਲੱਗੂਗਾ ਜੀ, ਖੇਤ ਤੌੜੇ ਵਗੈਰਾ ਰੱਖਣਗੇ, ਹਨਾ, ਉੱਥੇ ਪਾਣੀ ਵਧੀਆ ਰਹਿੰਦਾ ਤੌੜੇ ਦਾ, ਘੜੇ ਦਾ। ਤੇ ਉਹਦੇ ਵਾਸਤੇ ਜੀ ਆਪਾਂ ਕਿਵੇਂ ਯੂਜ਼ ਕਰਦੇ ਹਾਂ, ਸਿਮ ਦੇ ਘੜੇ ਦਾ ਪਾਣੀ ਜ਼ਿਆਦਾ ਮਿੱਠਾ ਤੇ ਠੰਡਾ ਹੁੰਦਾ ਵਾ। ਸਿਮ ਦਾ ਘੜਾ ਸਿੰਮੇ ਕਿਵੇਂ, ਆਪਣਾ ਤੌੜਾ ਕਿਵੇਂ ਸਿੰਮੇ, ਉਹਦੇ ਵਾਸਤੇ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ। ਬਹੁਤ ਸਾਰੀਆਂ ਮੇਰੀਆਂ ਭੈਣਾਂ ਵੀਰਾਂ ਨੂੰ ਪਤਾ ਵੀ ਹੋਊਗਾ। ਤੇ ਉਹਦੇ ਵਾਸਤੇ ਜੀ ਜਿਵੇਂ ਹੁਣ ਆਹ ਅੱਜ ਹਨੇਰੀ ਵਗਦੀ ਸੀਗੀ, ਹੁਣ ਹਵਾ ਘਟੀ ਆ ਤੇ ਹੁਣ ਮੈਂ ਵੀਡੀਓ ਬਣਾਉਣ ਲੱਗੀ ਆ, ਤੇ ਤਾਂ ਕਰਕੇ ਵੀ ਅੱਜ ਮੈਂ ਆਪਾਂ ਤੌੜਿਆਂ 'ਚ ਪਾਣੀ ਨਹੀਂ ਪਾਇਆਗਾ। ਇੱਧਰ ਆਪਣੇ ਆਹ ਤੌੜੇ 'ਚ ਵੀ ਥੋੜਾ ਜਿਹਾ ਪਾਣੀ ਆ ਤੇ ਇਹਦੇ ਵਿੱਚ ਵੀ ਥੋੜਾ ਜਿਹਾ ਪਾਣੀ ਆ। ਮੈਂ ਤੁਹਾਨੂੰ ਇਹਨਾਂ ਦੋਵਾਂ ਤੌੜਿਆਂ 'ਚ ਪਹਿਲਾਂ ਡਿਫਰੈਂਟ ਦੱਸਦੀ ਆ। ਤੇ ਦੇਖੋ ਜੀ, ਆਹ ਆਪਣਾ ਤੌੜਾ ਨਹੀਂ ਸਿਮਦਾ, ਇਹਦਾ ਪਾਣੀ ਠੰਡਾ ਨਹੀਂ ਹੁੰਦਾ। ਤੇ ਅੱਜ ਮੈਂ ਇੱਕ ਭਰਿਆ ਵੀ ਨਹੀਂ ਗਾ, ਇਹ ਭਰੇ ਵੀ ਨਹੀਂ ਗਏ। ਤੇ ਆਹ ਆਪਣਾ ਵੇਖੋ ਤੌੜਾ ਸਿਮਦਾ, ਇਹ 'ਚ ਪਾਣੀ ਥੋੜਾ ਜਿਹਾ ਤਾਂ ਸਿਮਿਆ, ਤੇ ਨਹੀਂ ਇਹਦੇ ਵਿੱਚ ਮੈਂ ਕੂੰਡੇ ਜਾਂ ਵੀ ਕੋਈ ਵੀ ਆਪਣਾ ਬੇਕਾਰ ਭਾਂਡਾ ਜਿਹਦੇ 'ਚ ਤੌੜਾ ਟਿਕ ਜਾਵੇ, ਉਹ 'ਚ ਆਪਾਂ ਮਿੱਟੀ ਪਾ ਕੇ ਤੇ ਰੱਖ ਦਈਏ ਤੇ ਉਹ 'ਚ ਮੁੜ ਕੇ ਪਾਣੀ ਉਤਾਰ ਦਈਦਾ ਇਹਦਾ ਜੀ ਪਾਣੀ। ਜਿੱਥੋਂ ਤੀਕ ਇਹਦਾ ਪਾਣੀ ਆ, ਤੁਸੀਂ ਦੇਖ ਸਕਦੇ ਆ ਤੌੜੇ ਤੇ ਥੱਲੇ ਸੈੱਲ ਹੈ। ਪਾਣੀ ਇਹਦਾ ਹੱਥ ਲਾਓਗੇ ਠਾਰ ਦਿੰਦਾ ਵਾ, ਠੰਡਾ ਪਾਣੀ ਹੈ। ਤੁਸੀਂ ਪਰਖ ਕੇ ਵੇਖ ਲਿਓ, ਜੇ ਘੜਾ ਸਿਮਦਾ ਤਾਂ ਪਾਣੀ ਤੁਹਾਡਾ ਠੰਡਾ ਹੋਊਗਾ ਹੀ ਹੋਊਗਾ। ਜੇ ਤੁਹਾਡਾ ਘੜਾ ਨਹੀਂ ਸਿਮਦਾ, ਤੌੜਾ ਨਹੀਂ ਸਿਮਦਾ, ਇਹ ਤਾਂ ਪਾਣੀ ਠੰਡਾ ਨਹੀਂ ਹੋਊਗਾ। ਇਸ ਤੌੜੇ ਦਾ ਆਪਣੇ ਦਾ ਨਹੀਂ ਸਿਮਦਾ ਪਾਣੀ ਤੇ ਇਹ ਨਹੀਂ ਠੰਡਾ, ਇਹਦਾ ਵੀ ਨਹੀਂ ਸਿਮਦਾ ਪਾਣੀ। ਇਹਦਾ ਸਿਮਣ ਦਾ ਕਾਰਨ ਇੱਕ ਹੈ ਜੀ, ਕਹਿੰਦੇ ਤੌੜਾ ਖੜਕਾ ਕੇ ਲਓ, ਹਨਾ। ਖੜਕਦੇ ਤਾਂ ਤੌੜੇ ਹੁਣ ਖਾਲੀ ਆ ਵੀ ਆ, ਸਾਰੇ ਹੀ ਤੌੜੇ ਘੜੇ ਖੜਕਦੇ ਹੁੰਦੇ ਆ, ਪਰ ਤੁਸੀਂ ਥੋੜਾ ਜਿਹਾ ਨਾ ਮੋਟੀ ਮਿੱਟੀ ਦਾ ਲਿਆ ਕਰੋ। ਜਿਵੇਂ ਇਹਦੀ ਡੋਲ ਘੜੇ ਦੀ ਭਾਵੇਂ ਛੋਟਾ ਹੈ, ਪਰ ਇਹਦੀ ਨਾ ਆਹ ਮੋਟੀ ਹੈ ਮਿੱਟੀ ਇਹਦੀ। ਇਹਦੀ ਮੋਟੀ ਮਿੱਟੀ ਕਰਕੇ ਕੁਛ ਇਹ ਆਪਣਾ ਤਰੀਕਾ ਥੋੜਾ ਜਿਹਾ ਹੋਰ ਆ ਵੀ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਜੀ, ਜਦੋਂ ਆਪਾਂ ਕੋਈ ਵੀ ਨਵੀਂ ਚੀਜ਼, ਇਹ ਤੌੜਾ, ਘੜਾ, ਕੁਛ ਵੀ ਤੁਸੀਂ ਕਹਿੰਦੇ ਆ, ਲਾਉਣੇ ਆ, ਤਾਂ ਆਪਾਂ ਇਹਦੇ ਵਿੱਚ ਆਪਾਂ ਹੱਥ ਨਹੀਂ ਮਾਰਨਾ ਹੁੰਦਾ ਗਾ।
ਵਿੱਚ ਹੱਥ ਮਾਰ ਕੇ ਨਹੀਂ ਸਾਫ਼ ਕਰਨਾ ਹੁੰਦਾ। ਉਹਦੇ ਵਾਸਤੇ ਆਪਾਂ ਇੱਕ ਇਹੀ ਬਸ ਮੇਨ ਕਾਰਨ ਹੈ। ਤੇ ਨਾ ਆਪਾਂ ਇਹਨੂੰ ਭਿਉਂ ਕੇ ਰੱਖਣਾ ਵੀ ਜੇ ਕਹਿ ਦਈਏ ਪਾਣੀ 'ਚ ਅੱਧਾ ਘੰਟਾ ਜਾਂ ਦਿਹਾੜੀ ਜਾਂ ਰਾਤ ਭਿਉਂ ਕੇ ਰੱਖ ਦਿਓ। ਤੁਸੀਂ ਕੋਰੇ ਇਸ ਇਹਨੂੰ ਜਿਹੜਾ ਨਾ ਲਾਇਆ ਹੋਵੇ ਉਹਨੂੰ ਕੋਰਾ ਕਹਿੰਦੇ ਆ, ਹਨਾ। ਕੋਰੇ ਕੁੱਜੇ ਦੇ ਵਿੱਚ, ਕੋਰੇ ਤੌੜੇ ਦੇ ਵਿੱਚ ਪਾਣੀ ਪਾਓ, ਇਸੇ ਤਰ੍ਹਾਂ ਹੀ ਉਹਨੂੰ ਧੋ ਕੇ ਸਾਫ਼ ਕਰਕੇ, ਤਾਂ ਪਾਣੀ ਤੁਹਾਡਾ ਠੰਡਾ ਰਹੂਗਾ ਜ਼ਰੂਰ ਤੇ ਸਿੰਮੂਗਾ। ਜੇ ਘੜਾ ਸਿਮਦਾ ਤਾਂ ਤੁਹਾਡਾ ਪਾਣੀ ਜ਼ਰੂਰ ਠੰਡਾ ਰਹੂਗਾ। ਜਿਵੇਂ ਤੁਸੀਂ ਘੜਾ ਤੁਹਾਡਾ ਲਾਇਆ, ਹਨਾ, ਤੌੜਾ ਲਾਇਆ ਤੇ ਤੁਸੀਂ ਇਹਦੇ ਕੋਲੇ ਇੱਕ ਭਾਂਡਾ ਭਰ ਕੇ ਰੱਖ ਲਓ, ਜਿੰਨਾ ਪਾਣੀ ਕੱਢਦੇ ਨਾਲ ਦੀ ਨਾਲ ਪਾਈ ਚੱਲੋ, ਹਨਾ। ਪਾਣੀ ਤੁਹਾਡਾ ਨਾਲੇ ਤਾਂ ਜਿਹੜਾ ਸਿਮਦਾ ਉਹ ਨਾ ਘਟੂ, ਨਾਲੇ ਜਿਹੜਾ ਤੁਸੀਂ ਪਾਣੀ ਕੱਢਿਆ ਮਤਲਬ ਕਿ ਉਹ ਵਿੱਚ ਪੂਰਾ ਰਹੂਗਾ। ਘੜੇ ਨੂੰ ਭਰ ਕੇ ਹੀ ਰੱਖੋ ਹਮੇਸ਼ਾ। ਤੇ ਉਹਦੇ ਵਾਸਤੇ ਜੀ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੁੱਠੀ ਦਾਣੇ ਲੈਣੇ ਆ ਤੁਸੀਂ। ਆਹ ਲਓ ਜੀ, ਆਪਾਂ ਇੰਨੇ ਦਾਣੇ ਲਏ, ਇਹਨਾਂ ਨੂੰ ਆਪਾਂ ਦਾਣਿਆਂ ਨੂੰ, ਕਣਕ ਦੇ ਦਾਣੇ ਆ ਇਹ, ਕਣਕ ਦੇ ਦਾਣਿਆਂ ਨੂੰ ਵਿੱਚ ਪਾ ਕੇ, ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾ ਕੇ ਤੇ ਇਹਨੂੰ ਧੋਵਾਂਗੇ ਤੌੜੇ ਨੂੰ। ਇਸ ਤਰ੍ਹਾਂ ਕਰਕੇ ਦਾਣਿਆਂ ਦੇ ਨਾਲ ਇਹ ਐਂ ਹਿੱਲ ਕੇ ਸਾਰਾ ਜਿਹੜਾ ਇਹਦੇ ਵਿੱਚ ਵਾਧੂ ਘਾਟੂ ਮਿੱਟੀ ਘੱਟਾ ਹੋਊਗਾ, ਕਿਉਂਕਿ ਜਦੋਂ ਉਹ ਬਣਾਉਂਦੇ ਆ, ਹਨਾ, ਮਿੱਟੀ ਘੱਟਾ ਵਿੱਚ ਜਾਉਂ ਪਿਆ ਰਹਿੰਦਾ ਬਣਿਆ ਤੌੜਾ ਕਾਫੀ ਟਾਈਮ, ਤੇ ਇਹਦੇ ਵਿੱਚ ਮਤਲਬ ਕਿ ਉਹਦੇ ਅੰਦਰੋਂ ਆਪਾਂ ਤੌੜੇ ਦੀ ਸਫਾਈ ਕਰ ਲਾਂਗੇ। ਆਪਾਂ ਹੱਥ ਨਹੀਂ ਮਾਰਨਾ, ਨਾ ਕੋਈ ਸਕਰੱਬ ਵਗੈਰਾ ਇਹ 'ਚ ਯੂਜ਼ ਕਰਨਾ ਵਾ। ਬਹੁਤ ਸਿੰਪਲ ਤਰੀਕਾ ਜੀ ਇਹ। ਇੱਕ ਤਾਂ ਜਦੋਂ ਤੁਸੀਂ ਮਤਲਬ ਕਿ ਵੀ ਆਮ ਹੀ ਮਿੱਟੀ ਦੀ ਸਮੈਲ ਆਉਂਦੀ, ਮੈਨੂੰ ਬਹੁਤ ਵਧੀਆ ਲੱਗਦੀ ਆ। ਜਦੋਂ ਆਪਾਂ, ਹਨਾ, ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਉਣੇ ਆ, ਆਪਾਂ ਕੁੰਭ ਰੱਖਦੇ ਆ, ਹਨਾ, ਜਲ ਰੱਖਦੇ ਆ ਗੁਰੂ ਮਹਾਰਾਜ ਤੇ ਜਦੋਂ ਪ੍ਰਕਾਸ਼ ਕਰਾਉਣੇ ਆ, ਤੇ ਉਹਦਾ ਉਹ ਤੌੜਾ ਸਿਮਦਾ ਤਾਂ ਹੁੰਦਾ, ਕਿਉਂਕਿ ਉਹਨੂੰ ਆਪਾਂ ਅਸੀਂ ਦਾਣਿਆਂ ਨਾਲ ਧੋ ਕੇ ਤੇ ਐਂ ਹੀ ਰੱਖਦੇ, ਉਹਨੂੰ ਪਹਿਲਾਂ ਭਿਉਂ ਕੇ ਨਹੀਂ ਰੱਖਦੇ। ਉਹਦੇ ਵਿੱਚ ਵੀ ਜਿਹੜਾ ਇਹਦਾ ਪਾਣੀ ਸਿਮਦਾ, ਖੇਤੀ ਹੁੰਦੀ ਆ, ਜੌਂ ਵਗੈਰਾ ਆਪਾਂ ਮਿੱਟੀ ਦੇ ਵਿੱਚ ਪਾ ਕੇ ਰੱਖਦੇ ਆ। ਜਿਵੇਂ ਮਤਲਬ ਕਿ ਆਹ ਮੈਂ ਹੁਣ ਮਿੱਟੀ ਰੱਖੀ ਆ ਇੱਥੇ, ਤੁਸੀਂ ਕੋਈ ਵੀ ਮਿੱਟੀ ਰੱਖ ਲਿਓ, ਪਰ ਵੈਸੇ ਇਸ ਤਰ੍ਹਾਂ ਦੀ ਮਿੱਟੀ ਹੁੰਦੀ, ਮੈਂ ਛਾਣੀ ਨਹੀਂ ਇਹ। ਕੋਈ ਵੀ ਬਰਤਨ ਬੇਕਾਰ ਆ ਜਾਂ ਤੁਹਾਡੇ ਕੋਲੇ ਕੋਈ ਕੂੰਡਾ ਬੇਕਾਰ ਹੋਇਆ, ਉਹਦੇ ਵਿੱਚ ਤੁਸੀਂ ਪਾ ਲਿਓ ਤੇ ਇਸ ਤਰ੍ਹਾਂ ਘੜਾ ਧੋ ਕੇ ਪਾਣੀ ਦਾ ਭਰ ਕੇ ਇਹਦੇ ਵਿੱਚ ਰੱਖ ਦਿਓ। ਜਦੋਂ ਜਦੋਂ ਸਿੰਮੀ ਜਾਊਗਾ ਤੇ ਉਹਦੇ ਨਾਲ ਪਾਣੀ ਦੀ ਇਹ 'ਚ ਸਮੈਲ ਵੀ ਜਿਹੜੀ ਉਹ ਮਿੱਟੀ ਦੀ ਸੋਖੂਗਾ ਆਪਦੇ ਆਪ, ਇਹ ਉਹ ਸੂੰ ਸੂੰ ਜਿਹੀ ਕਰੂਗਾ, ਫਿਰ ਇਹ ਸਿੰਮਣ ਲੱਗੂਗਾ। ਠੀਕ ਹੈ ਜੀ, ਇਹਦੇ ਦੋ ਹੀ ਕਾਰਨ ਹੈ। ਇੱਕ ਤਾਂ ਤੁਸੀਂ ਘੜੇ ਨੂੰ ਮਤਲਬ ਕਿ ਦਾਣਿਆਂ ਨਾਲ ਧੋਣਾ, ਦਾਣੇ ਵਿੱਚ ਪਾ ਕੇ ਇਸ ਤਰ੍ਹਾਂ ਕਰਕੇ ਸਾਫ਼ ਕਰ ਲਿਓ ਦੋ ਤਿੰਨ ਵਾਰਾਂ। ਤੇ ਬਾਹਰੋਂ ਤਾਂ ਆਪਾਂ ਹੱਥ ਮਾਰ ਕੇ ਵੀ ਧੋ ਸਕਦੇ ਹਾਂ, ਇਹਨੂੰ ਆਪਾਂ ਧੋਵਾਂਗੇ। ਇੱਥੇ ਆਪਾਂ ਸੈਲਫ ਤੇ ਸੀਗੇ, ਸਿੰਕ 'ਚ ਤੌੜਾ ਵੱਡਾ ਵਾ, ਕਾਫੀ ਵੱਡਾ ਤੌੜਾ। ਉਹ ਤੌੜੇ ਛੋਟੇ ਆ, ਉਹ ਦੇਖਣ ਨੂੰ ਤੁਹਾਨੂੰ ਲੱਗਦੇ ਹੋਣਗੇ, ਉਹ ਪਰਲਾ ਤੌੜਾ ਵੀ ਵੱਡਾ, ਇਹ ਸਿੰਕ 'ਚ ਨਹੀਂ ਲੱਗਦਾ ਵੀ। ਅੱਗੇ ਮੈਥੋਂ ਇੱਥੇ ਇਹਦੀ ਨੁੱਕਰ ਭੁਰ ਗਈ, ਕਿਉਂਕਿ ਮਿੱਟੀ ਦੇ ਭਾਂਡੇ ਦੀ ਕੀ ਯਕੀਨ ਹੁੰਦਾ ਟੁੱਟ ਨਾ ਜਾਵੇ। ਤੇ ਇਸ ਤਰ੍ਹਾਂ ਇਹਨੂੰ ਆਪਾਂ ਧੋ ਕੇ ਸਾਫ਼ ਕਰਕੇ ਪਾਣੀ ਭਰਦੇ ਹਾਂ ਤੇ ਇਹਦੇ ਵਿੱਚ ਰੱਖਾਂਗੇ ਇਹਨੂੰ। ਤੁਸੀਂ ਥੋੜ੍ਹੀ ਥੋੜ੍ਹੀ ਮਿੱਟੀ ਨੂੰ ਪਹਿਲਾਂ ਗਿੱਲੀ ਕਰ ਲਿਓ ਤੇ ਫਿਰ ਤੁਸੀਂ ਘੜੇ ਦਾ ਇਹਦਾ ਪਾਣੀ ਸੱਚ ਕਰਕੇ ਜਾਣਾ ਜੀ, ਇਹਨੂੰ ਸਿੱਲ ਚੜ੍ਹੀ ਵੀ ਆ, ਬਹੁਤ ਠੰਡਾ ਪਾਣੀ ਹੁੰਦਾ, ਫਰਿੱਜ ਦੇ ਪਾਣੀ ਦੀ ਲੋੜ ਨਹੀਂ ਪੈਂਦੀ ਗੀ। ਤੌੜੇ ਦਾ ਪਾਣੀ, ਜੇ ਸਿਮ ਦਾ ਤੁਹਾਡਾ ਤੌੜਾ ਪਾਣੀ ਤਾਂ ਫਰਿੱਜ ਜਿੰਨਾ ਪਾਣੀ ਠੰਡਾ ਦਿੰਦਾ, ਕਿਉਂਕਿ ਫਰਿੱਜ ਦੇ ਪਾਣੀ ਜਿਹੜੇ ਹੁੰਦੇ ਅੱਜ ਕੱਲ੍ਹ ਸਾਰੇ ਹੀ ਇਗਨੋਰ ਕਰੀ ਜਾਂਦੇ ਆ ਪਾਣੀ ਨੂੰ। ਦੰਦਾਂ 'ਚ ਤੱਤਾ ਠੰਡਾ ਲੱਗਦਾ, ਹੋਰ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਕਰਦਾ ਫਰਿੱਜ ਦਾ ਪਾਣੀ। ਅਤੇ ਬਾਕੀ ਫਿਲਟਰ ਦਾ ਪਾਣੀ ਵੀ ਛੱਡ ਰਹੇ ਆ ਬਹੁਤ ਲੋਕ, ਕਿਉਂਕਿ ਹਰ ਇੱਕ ਦੀ 40 ਸਾਲ ਤੋਂ ਉਮਰ ਟੱਪਣ ਤੋਂ ਬਾਅਦ ਹਰ ਇੱਕ ਦੇ ਗੋਡੇ ਦੁਖਣੇ ਸਟਾਰਟ ਹੋ ਗਏ ਆ। ਮੇਰੇ ਵੀ ਹੋ ਗਏ ਆ, ਮੈਂ ਵੀ ਫਿਲਟਰ ਦਾ ਪਾਣੀ ਛੱਡਿਆ। ਅਤੇ ਇਸ ਤਰ੍ਹਾਂ ਤੁਸੀਂ ਨੋਰਮਲ ਪਾਣੀ 5-7 ਦਿਨਾਂ 'ਚ ਤੁਹਾਡੀ ਆਦਤ ਬਣ ਜੂ। ਜਿਵੇਂ ਡੂੰਘੇ ਬੋਰ ਦਾ ਪਾਣੀ, ਸਾਡੇ ਵਾਟਰ ਬਾਕਸ ਦੀ ਟੂਟੀ ਆਉਂਦੀ, ਉਹ ਡੂੰਘੇ ਬੋਰ ਦਾ ਪਾਣੀ ਆ, ਸਵਾਦ ਆ। ਥੋੜ੍ਹੇ ਜਿਹੇ ਦਿਨਾਂ 'ਚ ਮੂੰਹ ਲੱਗ ਜਾਂਦਾ, ਜਦੋਂ ਆਥਣ ਸਵੇਰ ਟੂਟੀ ਆਉਂਦੀ ਆਪਾਂ ਭਰ ਲੈਂਦੇ ਹਾਂ। ਅੱਜ ਹਵਾ ਚੱਲਦੀ ਸੀ, ਲਾਈਟ ਚਲੀ ਗਈ, ਟੂਟੀ ਆਈ ਨਹੀਂ ਗੀ। ਅਤੇ ਆਪਣੇ ਕੋਲੇ ਉਹ ਵੀ ਵਾਟਰ ਬਾਕਸ ਭਰਿਆ ਪਿਆ, ਵਾਟਰ ਕੂਲਰ ਭਰਿਆ ਪਿਆ, ਆਪਾਂ ਉਹਦਾ ਪਾਣੀ ਇਹਦੇ ਵਿੱਚ ਪਾ ਦਾਂਗੇ। ਅਤੇ ਚਲੋ ਜੀ, ਇਹਨੂੰ ਆਪਾਂ ਧੋ ਲਈਏ, ਧੋ ਕੇ ਪਾਣੀ ਪਾ ਕੇ ਇਹ 'ਚ ਰੱਖ ਕੇ ਫਿਰ ਤੁਹਾਨੂੰ ਦਿਖਾਉਣੀ। ਮੇਨ ਕਾਰਨ ਆ ਤੁਸੀਂ ਦਾਣਿਆਂ ਨਾਲ ਧੋਣਾ ਇਹਨੂੰ ਜੀ, ਦਾਣੇ ਪਾ ਕੇ ਵਿੱਚ ਇਹਦੇ ਤੌੜੇ ਦੇ, ਅਤੇ ਵਿੱਚ ਨਹੀਂ ਹੱਥ ਮਾਰਨਾ, ਬਾਹਰੋਂ ਤੁਸੀਂ ਹੱਥ ਮਾਰ ਕੇ ਸਾਫ਼ ਕਰਦੇ, ਨਾ ਇਹਨੂੰ ਡੁਬੋ ਕੇ ਰੱਖਣਾ। ਸਿਰਫ ਤੁਸੀਂ ਇਸੇ ਤਰ੍ਹਾਂ ਧੋ ਕੇ ਆਈਂ ਪਾਣੀ ਪਾ ਦਿਓ, 2-4 ਦਿਨ ਬਾਹਲਾ ਇਹ ਪਾਣੀ ਪੀਊਗਾ ਅਤੇ ਫਿਰ ਇਹ ਸਿੰਮਣ ਲੱਗ ਜੂ ਤੁਹਾਡਾ ਪਾਣੀ ਫਰਿੱਜ ਵਰਗਾ। ਫਰਿੱਜ ਦਾ ਪਾਣੀ ਪੀਣਾ ਤੁਸੀਂ ਭੁੱਲ ਜਾਓਗੇ, ਤੁਸੀਂ ਇਹ ਤਰੀਕਾ ਅਪਣਾਓਗੇ ਤਾਂ। ਅਤੇ ਇਹ ਵੀਡੀਓ ਖਾਸ ਕਰਕੇ ਭੈਣਾਂ ਲਈ ਆ, ਹੈ ਨਾ। ਬਹੁਤ ਸਾਰੀਆਂ ਮੈਂ ਵੀਡੀਓ ਦੇਖੀਆਂ ਜੀ, ਨੂਣ ਆ, ਮੈਂ ਕਿਸੇ ਨੂੰ ਕਹਿੰਦੀ ਨਹੀਂ, ਹੈ ਨਾ, ਹਰ ਇੱਕ ਦਾ ਆਪੋ ਆਪਣਾ ਤਰੀਕਾ ਹੁੰਦਾ। ਜੇ ਆਪਾਂ ਨੂਣ, ਮਿੱਠਾ ਸੋਡਾ ਜਾਂ ਕੋਈ ਹੋਰ ਵਿਨੇਗਰ ਵਗੈਰਾ ਪਾ ਕੇ ਤੌੜਾ ਧੋਂਦੇ ਹਾਂ ਤੇ ਇਸ ਤਰ੍ਹਾਂ ਉਹ ਖਰਦਾ ਹੈ। ਆਹ ਦੇਖੋ ਜੀ, ਖਰਿਆ ਇਹ, ਸਿੰਮਦਾ ਨਹੀਂ, ਇਹ ਖਰਦਾ, ਇਸ ਤਰ੍ਹਾਂ ਖਰਨ ਲੱਗ ਜਾਂਦਾ। ਬਾਕੀ ਆਪੋ ਆਪਣਾ ਹਰ ਇੱਕ ਦਾ, ਹੈ ਨਾ, ਹਿਸਾਬ ਹੁੰਦਾ, ਪਰ ਆਪਾਂ ਤਾਂ ਵੀ ਦਾਣਿਆਂ ਨਾਲ ਧੋ ਕੇ ਤੌੜੇ ਨੂੰ ਤੇ ਇਸੇ ਤਰ੍ਹਾਂ ਹੀ ਪਾਣੀ ਪਾ ਦਾਂਗੇ। ਤੇ ਆਹ ਤੁਹਾਡੇ ਸਾਹਮਣੇ ਰਿਜ਼ਲਟ ਹੈਗਾ ਜੀ। ਸਿਮ ਦੇ ਘੜੇ ਦਾ ਪਾਣੀ ਬਹੁਤ ਮਿੱਠਾ ਹੁੰਦਾ ਤੇ ਜੇ ਤੁਸੀਂ ਇਹ ਟ੍ਰਿਕ ਅਪਣਾਓਗੇ ਤਾਂ ਤੁਸੀਂ ਫਰਿੱਜ ਦਾ ਪਾਣੀ ਭੁੱਲ ਜਾਓਗੇ। ਤੇ ਚਲੋ ਜੀ, ਆਪਾਂ ਧੋ ਸਵਾਰ ਕੇ ਇਹ 'ਚ ਪਾਣੀ ਪਾ ਲਈਏ। ਲਓ ਜੀ, ਆਪਾਂ ਤੌੜਾ ਸਵਾਰ ਕੇ ਧੋ ਲਿਆ ਤੇ ਥੋੜ੍ਹੀ ਜਿਹੀ ਮਿੱਟੀ ਦੇ ਵਿੱਚ ਇਸ ਤਰ੍ਹਾਂ ਇਹਦਾ ਮਿੱਟੀ ਪਾ ਕੇ ਥੋੜ੍ਹੀ ਜਿਹੀ ਗਿੱਲੀ ਕਰ ਲਈ। ਬਾਕੀ ਇਹ ਪਾਣੀ ਸਿੰਮੂਗਾ ਤੇ ਇਹਦੇ ਨਾਲ ਹੀ ਹੋ ਜੂਗੀ। ਤੇ ਇਹਦੇ ਤੋਂ ਆਪਾਂ ਐਂ ਟੇਢਾ ਕਰਕੇ ਇਹਦਾ ਪਾਣੀ ਨਿਤਾਰ ਕੇ ਕੱਢ ਲਿਆ ਕਰਾਂਗੇ ਜਦੋਂ ਇਹ 'ਚ ਜ਼ਿਆਦਾ ਪਾਣੀ ਪਊਗਾ। ਤੇ ਆਪਾਂ ਚੱਪਣ ਵੀ ਇਹਦਾ ਸਾਫ਼ ਕਰਕੇ ਧੋ ਲਿਆ ਜੀ। ਮੇਨ ਕਾਰਨ ਆ ਤੁਸੀਂ ਮੋਟੀ ਮਿੱਟੀ ਦਾ ਲਿਓ ਭਾਂਡਾ ਇਹ ਇੱਕ ਤਾਂ, ਤੇ ਦੂਜਾ ਇਹ ਮਤਲਬ ਕਿ ਵੀ ਕਣਕ ਦੇ ਦਾਣਿਆਂ ਨਾਲ ਧੋ ਲਿਓ ਤੇ ਇਹਦੇ ਵਿੱਚ ਹੱਥ ਨਹੀਂ ਮਾਰਨਾ, ਬਸ ਇਹੀ ਦੋ ਕਾਰਨ। ਹੁਣ ਆਪਾਂ ਇਹਨੂੰ ਪਾਣੀ ਪਾ ਕੇ ਭਰ ਦਈਏ ਜੀ, ਤੇ ਇਹ ਪਾਣੀ ਆਪਣਾ ਠੰਡਾ ਹੋ ਜਾਊਗਾ। ਤੇ ਇੱਕ ਇਹਦੇ ਉੱਪਰ ਆਪਾਂ ਲਪੇਟਾਂਗੇ ਕੱਪੜਾ। ਦਾਣਿਆਂ ਨਾਲ ਧੋਣਾ, ਮੋਟੀ ਮਿੱਟੀ ਦਾ ਭਾਂਡਾ ਲੈਣਾ ਵਾ ਤੇ ਉੱਤੋਂ ਇਹਦੇ ਕੱਪੜਾ ਇਹ 'ਤੇ ਆਪਾਂ ਲਪੇਟਾਂਗੇ, ਹੈ ਨਾ, ਸੂਤੀ ਕੱਪੜਾ ਕੋਈ ਵੀ ਜਿਹੜਾ ਛੇਤੀ ਸੁੱਕੇ ਨਾ, ਸੁੱਚਾ ਕੱਪੜਾ ਸੁੱਕ ਜੂਗਾ ਛੇਤੀ। ਅੱਗੇ ਤਾਂ ਲੋਕ ਗੱਟਾ ਸੇਬਿਆਂ ਵਾਲੀਆਂ ਬੋਰੀਆਂ ਦੇ ਗੱਟੇ ਲਪੇਟ ਦਿੰਦੇ ਸੀ ਪਾਸੇ ਤੇ ਉਹਦੇ ਨਾਲ ਲੋਆਂ ਨਾਲ ਪਾਣੀ ਗਰਮ ਰਹਿੰਦਾ ਸੀ। ਲਓ ਜੀ, ਇਸ ਤਰ੍ਹਾਂ ਆਪਾਂ ਘੜਾ ਭਰਤਾ ਤੇ ਹੁਣ ਇਹਦੇ ਉੱਪਰ ਰੱਖ ਦਾਂਗੇ ਚੱਪਣ ਤੇ ਇਹਨੂੰ ਆਪਾਂ ਧੋਵਾਂਗੇ ਜੀ, ਕਣਕ ਦੇ ਦਾਣਿਆਂ ਨਾਲ ਧੋਣਾ। ਮੋਟੀ ਮਿੱਟੀ ਦਾ ਤੁਸੀਂ ਭਾਂਡਾ ਲੈਣਾ ਵਾ, ਥੱਲੇ ਉਹਦੇ ਮਿੱਟੀ ਰੱਖਣੀ ਆ ਤੇ ਉੱਪਰ ਉਹਨੂੰ ਢੱਕਣਾ ਵਾ ਤੇ ਫੇਰ ਇਹਦੇ ਨਾਲ ਪਾਣੀ ਠੰਡਾ ਰਹੂਗਾ। ਜੇ ਤੁਸੀਂ ਫਰਿੱਜ ਦਾ ਪਾਣੀ ਪੀਣਾ ਭੁੱਲ ਜਾਓਗੇ, ਇੱਕ ਤਾਂ ਇਹ 'ਚ ਮਿੱਟੀ ਦੀ ਸਮੈਲ ਆਊਗੀ, ਉਹ ਬਹੁਤ ਵਧੀਆ ਲੱਗਦੀ ਆ, ਹੌਲੀ ਹੌਲੀ ਘੱਟ ਜੂਗੀ, ਪਰ ਇਸ ਤੋੜੇ 'ਚ ਹਜੇ ਵੀ ਆਉਂਦੀ ਹੈ, ਪਰ ਥੋੜ੍ਹਾ ਜਿਹਾ ਹੈ ਛੋਟਾ, ਜਿਵੇਂ ਇਹਨੂੰ ਕਹਿੰਦੇ ਮੱਗਾ। ਠੀਕ ਹੈ ਜੀ, ਤੇ ਇਸ ਤਰ੍ਹਾਂ ਤੁਸੀਂ ਟ੍ਰਿਕ ਅਪਣਾਓਗੇ ਤਾਂ ਤੁਹਾਨੂੰ ਬਹੁਤ। ਮੇਰੀ ਵੀਡੀਓ ਇਹ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਬਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਹੈ ਜੀ। ਪੀਓ ਤੁਸੀਂ ਵੀ ਘੜੇ ਦਾ ਪਾਣੀ ਫਰਿੱਜ ਵਰਗਾ ਠੰਡਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। Thank you ਜੀ।